ਲੁਧਿਆਣਾ ਪੱਛਮੀ ਹਲਕੇ ਤੋਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਦੀ ਸ਼ਾਨਦਾਰ ਜਿੱਤ ਕਰਕੇ ਅੱਜ ਪੱਛਮੀ ਹਲਕੇ ਦਾ ਧੰਨਵਾਦ ਕਰਨ ਦੇ ਲਈ ਇੱਕ ਰੈਲੀ ਕੱਢੀ ਜਾ ਰਹੀ ਹੈ। ਦੇਖੋ, ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਇਸ ਰੈਲੀ ਦੇ ਵਿੱਚ ਕਿਸ ਤਰੀਕੇ ਨਾਲ ਭਾਗ ਲੈਣ ਲਈ ਜਾ ਰਹੇ ਹਨ।
ਆਮ ਆਦਮੀ ਪਾਰਟੀ, ਸਰਦਾਰ ਕੁਲਵੰਤ ਸਿੰਘ ਸਿੱਧੂ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ।
ਇੱਕ ਬਹੁਤ ਵੱਡਾ ਕਾਫਲਾ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਦੀ ਰਹਿਨੁਮਾਈ ਦੇ ਵਿੱਚ ਰੈਲੀ ਵਾਲੇ ਸਥਾਨ ਤੇ ਪਹੁੰਚ ਰਿਹਾ। ਕਾਰ ਦੇ ਵਿੱਚ ਵਰਕਰ ਬੈਠੇ ਨਜ਼ਰ ਆ ਰਹੇ ਨੇ ਔਰ ਮੋਟਰਸਾਈਕਲ ਤੇ, ਸਕੂਟਰਾਂ ਤੇ ਵਰਕਰ ਨਾਅਰੇ ਲਗਾਉਂਦੇ ਜਾ ਰਹੇ ਨੇ। ਇਸ ਰਸਤੇ ਦੇ ਵਿੱਚ ਟ੍ਰੈਫਿਕ ਦਾ ਬਿਲਕੁਲ ਨਾਮੋ ਨਿਸ਼ਾਨ ਨਹੀਂ। ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ ਕਿ ਰੈਲੀ ਤੇ ਜਾ ਰਹੇ ਨੇ। ਇਹ ਹੈ ਰੈਲੀ ਵਾਲਾ ਸਥਾਨ, ਜਿੱਥੇ ਲਿਖਿਆ ਹੋਇਆ ਹੈ ਧੰਨਵਾਦ ਲੁਧਿਆਣਾ ਪੱਛਮੀ। ਲੋਕਾਂ ਦਾ ਧੰਨਵਾਦ ਕਰਨ ਦੇ ਲਈ ਪਹੁੰਚ ਗਏ ਨੇ ਸਰਦਾਰ ਕੁਲਵੰਤ ਸਿੰਘ ਸਿੱਧੂ, ਹੱਸਦੇ, ਟੱਪਦੇ, ਨੱਚਦੇ ਆਪਣੇ ਵਰਕਰਾਂ ਦੇ ਨਾਲ। ਔਰ ਦੇਖੋ, ਢੋਲ ਵੀ ਵੱਜ ਰਹੇ ਔਰ ਬੜੇ ਹੀ ਚਾਅ ਦੇ ਨਾਲ ਲੋਕ ਭੰਗੜਾ ਪਾਉਂਦੇ ਆਪਣੇ ਮਹਿਬੂਬ ਨੇਤਾ ਸਰਦਾਰ ਕੁਲਵੰਤ ਸਿੰਘ ਸਿੱਧੂ ਦੇ ਨਾਲ ਇੱਕ ਰੈਲੀ ਦੇ ਵਿੱਚ ਭਾਗ ਲੈਣ ਲਈ ਜਾ ਰਹੇ ਨੇ ਔਰ ਮਹਿਲਾਵਾਂ ਵੀ ਉਹਨਾਂ ਦੇ ਨਾਲ। ਪੁਲਿਸ ਦਾ ਜਿਹੜਾ ਪ੍ਰਬੰਧ ਹੈ, ਉਹ ਵੀ ਦੇਖਣ ਦੇ ਯੋਗ ਹੈ। ਕਿਸੇ ਪ੍ਰਕਾਰ ਦੀ ਇਸ ਰੈਲੀ ਦੇ ਵਿੱਚ ਕਿਸੇ ਨੂੰ ਗਲਤ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਬਹੁਤ ਹੀ ਇੱਕ ਸੁਹਾਵਣਾ ਮਾਹੌਲ ਬਣਿਆ ਹੋਇਆ ਹੈ ਰੈਲੀ ਦੇ ਵਿੱਚ। ਕਾਫੀ ਭੀੜ ਹੈ, ਕਾਫੀ ਲੋਕ ਆਪਣੇ ਮਹਿਬੂਬ ਨੇਤਾ ਦੇ ਵਿਚਾਰ ਸੁਣਨ ਦੇ ਲਈ ਆਏ ਹੋਏ ਨੇ। ਤਾਂ ਹੁਣ ਗੱਲ ਕਰਾਂਗੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੇ ਨਾਲ। ਪਹਿਲਾਂ ਦੇਖੋ ਕਿਸ ਤਰੀਕੇ ਦੇ ਨਾਲ ਖੁਸ਼ੀ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ, ਸਾਥੀਆਂ ਦੇ ਨਾਲ ਭੰਗੜਾ ਪਾ ਰਹੇ ਨੇ।
ਸਿੱਧੂ ਸਾਹਿਬ, ਅੱਜ ਜਿਹੜਾ ਇਹ ਭਾਰੀ ਇਕੱਠ ਕੀਤਾ ਜਾ ਰਿਹਾ ਹੈ, ਇਸ ਦਾ ਕੀ ਮੰਤਵ ਹੈ? ਕੀ ਦੱਸਣਾ ਚਾਹੁੰਦੇ ਆ ਤੁਸੀਂ ਪਬਲਿਕ ਨੂੰ ਲੁਧਿਆਣੇ ਦੀ?
ਪੱਛਮੀ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੀ ਗਿਣਤੀ 'ਚ ਸੰਜੀਵ ਅਰੋੜਾ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਿਆ। ਉਸ ਤੋਂ ਬਾਅਦ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਤੇ ਸਾਡੇ ਮਾਣਯੋਗ ਪੰਜਾਬ ਮਾਮਲੇ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਇੱਕ ਇਮਾਨਦਾਰ ਸ਼ਖਸੀਅਤ ਨੂੰ ਐਮਐਲਏ ਦਾ ਕੈਂਡੀਡੇਟ ਬਣਾ ਕੇ ਭੇਜਿਆ ਤੇ ਲੋਕਾਂ ਦੀ ਉਹ ਪਹਿਲੀ ਪਸੰਦ ਬਣਦੇ ਹੋਏ 3 ਮਹੀਨਿਆਂ ਵਿੱਚ ਲੋਕਾਂ ਦੇ ਇਸ ਕਦਰ ਦਿਲ ਵਿੱਚ ਵਸ ਗਏ ਕਿ ਉਹਨਾਂ ਨੇ ਵੱਡੀ ਲੀਡ ਨਾਲ ਜਿਹੜੀਆਂ ਵਿਰੋਧੀਆਂ ਨੂੰ ਹਾਰ ਦਿੱਤੀ। ਤੇ ਮੈਂ ਸਮਝਦਾ ਵੀ ਵਿਰੋਧੀਆਂ ਕੋਲੇ ਕਹਿਣ ਨੂੰ ਕੋਈ ਗੱਲ ਨਹੀਂ ਰਹੀ ਤੇ ਇਹ ਮੈਂ ਸਮਝਦਾ ਵੀ ਇਹ ਮਾਨ ਸਾਹਿਬ ਦੇ ਕੀਤੇ ਕੰਮਾਂ ਤੇ ਮੋਹਰ ਹੈ।
ਪਿਛਲੇ ਸਮੇਂ ਤੋਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਸਰਕਾਰਾਂ ਆਈਆਂ ਨੇ, ਲੁਧਿਆਣੇ ਨੂੰ ਮੰਤਰੀ ਮਿਲਦਾ ਰਿਹਾ ਹੈ, ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅੱਜ 3.5 ਸਾਲ ਦੇ ਲਗਭਗ ਸਮਾਂ ਹੋ ਗਿਆ, ਇੱਥੇ ਮੰਤਰੀ ਨਹੀਂ ਮਿਲਿਆ। ਤੇ ਇਸ ਇਲੈਕਸ਼ਨ ਦੇ ਵਿੱਚ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀਗਾ ਕਿ ਜਦੋਂ ਤੁਸੀਂ ਸਾਡੇ ਕੈਂਡੀਡੇਟ ਨੂੰ ਜਿਤਾਓਗੇ ਤਾਂ ਇਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਕਿਆ ਤੁਸੀਂ ਮੰਨਦੇ ਹੋ ਕਿ
ਆਹ ਢੋਲ ਜਿਹੜੇ ਵੱਜਦੇ ਨੇ, ਉਹਨਾਂ ਦੇ ਮੰਤਰੀ ਬਣਨ ਦੀ ਖੁਸ਼ੀ ਦੇ ਐਡਵਾਂਸ 'ਚ ਵੱਜਦੇ ਨੇ। ਬੜੀ ਜਲਦੀ ਲੁਧਿਆਣੇ ਨੂੰ ਮੰਤਰੀ ਮਿਲਣ ਜਾ ਰਹੇ ਨੇ ਤੇ ਅਸੀਂ ਉਹਨਾਂ ਦਾ ਵੱਡਾ ਸਵਾਗਤ ਕਰਕੇ ਰੋਡ ਸ਼ੋਅ ਦੇ ਰਾਹੀਂ ਲੁਧਿਆਣੇ ਵਿੱਚ ਲੈ ਕੇ ਆਵਾਂਗੇ।
ਮੈਨਚੈਸਟਰ ਆਫ ਪੰਜਾਬ ਲੁਧਿਆਣਾ ਇੱਕ ਸਿਟੀ ਹੈ, ਇੰਡਸਟਰੀਅਲ ਸਿਟੀ, ਇਹਦੇ ਵਿੱਚ ਮੰਤਰੀ ਹੋਣਾ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਸਮੱਸਿਆਵਾਂ ਲੁਧਿਆਣੇ ਦੀ ਬਹੁਤ ਜ਼ਿਆਦਾ ਹੈ। ਪਹਿਲਾਂ ਅਸੀਂ ਸੁਣਿਆ ਸੀ ਕਿ ਕੁਲਵੰਤ ਸਿੰਘ ਸਿੱਧੂ ਨੂੰ ਲੁਧਿਆਣੇ ਦਾ ਕੈਬਨਿਟ ਮਿਨਿਸਟਰ ਬਣਾਇਆ ਜਾ ਰਿਹਾ ਹੈ, ਤਾਂ ਇਸ ਦਾ ਕੀ ਕਾਰਨ ਹੈ ਕਿ ਨਾਂ ਪਿੱਛੇ ਕਿਉਂ ਰਹਿ ਗਿਆ?
ਦੇਖੋ, ਮੇਰੇ ਤੇ ਸੰਜੀਵ ਅਰੋੜਾ ਜੀ ਦੇ ਵਿੱਚ ਕੋਈ ਫਰਕ ਨਹੀਂ। ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪਹਿਲੇ ਦਿਨ ਹੀ ਕਹਿਤਾ ਸੀ ਵੀ ਜਿੰਨੇ ਮੇਰੇ ਐਮਐਲਏ ਨੇ, ਸਾਰੇ ਹੀ ਮੰਤਰੀ ਨੇ, ਸਾਰੇ ਹੀ ਮੁੱਖ ਮੰਤਰੀ ਨੇ। ਇਸ ਲਈ ਸਾਡਾ ਇੱਕ ਪਰਿਵਾਰ ਆ, ਜਿਹਨੂੰ ਵੀ ਮਾਣ ਮਿਲੂਗਾ, ਅਸੀਂ ਸਾਰੇ ਉਹਦਾ ਸਵਾਗਤ ਕਰਕੇ ਉਹਦੇ ਨਾਲ ਲੱਗਾਂਗੇ।
ਜਿਸ ਤਰੀਕੇ ਨਾਲ ਤੁਸੀਂ ਜਾ ਕੇ ਦੂਸਰੀਆਂ ਸਟੇਟਾਂ ਦੇ ਵਿੱਚ ਵੀ ਮਿਹਨਤ ਕੀਤੀ ਹੈ, ਇੱਥੇ ਵੀ ਤੁਸੀਂ ਬਹੁਤ ਜ਼ਿਆਦਾ ਆਪਣੀ ਟੀਮ ਦੇ ਨਾਲ ਮਿਹਨਤ ਕੀਤੀ ਆ। ਅੱਜ ਵੀ ਸਭ ਤੋਂ ਵੱਡਾ ਜਿਹੜਾ ਕਾਫਲਾ ਤੁਹਾਡੀ ਹੀ ਰਹਿਨਮਾਈ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚਿਆ ਹੈ, ਤਾਂ ਇਹ ਲੋਕ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ ਜਿਹੜੇ ਤੁਹਾਡੇ ਨਾਲ ਅੱਜ ਆਏ ਨੇ?
ਦੇਖੋ, ਅਗਰ ਕਿਸੇ ਦੀ ਖਾਤਰ ਕੋਈ ਸਮਾਂ ਛੱਡਦਾ, ਉਹਦਾ ਮਤਲਬ ਇਹ ਹੁੰਦਾ ਵੀ ਉਹ ਦਿਲ ਦਾ ਰਿਸ਼ਤਾ ਦਿਲੋਂ ਪਿਆਰ ਕਰਦਾ। ਮੈਂ ਇਹਨਾਂ ਵਰਕਰਾਂ ਦੇ ਜਾਣ ਦਿੰਦਾ ਤੇ ਮੇਰੇ